ਅੱਜ ਅਸੀਂ ਇਹ ਜਿਹੜਾ ਸਕੂਲ ਦੇ ਲਈ ਚੌਂਹਠ ਮਰਲਿਆਂ ਦੀ ਅ, ਪੈਂਹਠ ਮਰਲੇ ਦੇ ਲਗਭਗ ਜਗ੍ਹਾ ਜਿਹੜੀ ਹੈ, ਉਹ ਇੱਕ ਰੁਪਏ ਦੀ ਲੀਜ਼ ਦੇ ਉੱਤੇ ਸਰਕਾਰ ਨੂੰ ਦਿੱਤੀ ਹੈ। ਚੌਂਹਠ ਪੁਆਇੰਟ ਨੌਂ ਮਰਲੇ ਇਹ ਸਰਕਾਰੀ ਪ੍ਰਾਇਮਰੀ ਸਕੂਲ ਸ਼ੇਰਪੁਰ ਲਈ ਸਿੱਖਿਆ ਵਿਭਾਗ ਨੂੰ ਇੱਕ ਰੁਪਏ ਦੇ ਉੱਤੇ ਜਿਹੜੀ ਹੈ ਲੀਜ਼ ਦਿੱਤੀ ਹੈ। ਇੱਕ ਸ਼ਰਤ ਹੋਰ ਵੀ ਹੈ ਵੀ ਜੇ ਸਕੂਲ ਤੋਂ ਬਿਨਾ ਕਿਸੇ ਹੋਰ ਕਮਰਸ਼ੀਅਲ ਪਰਪਸ ਲਈ ਜਾਂ ਕਿਸੇ ਲਈ ਇਹ ਬਿਲਡਿੰਗ ਜਾਂ ਇਹ ਜਗ੍ਹਾ ਜਿਹੜੀ ਵਰਤੀ ਜਾਊਗੀ, ਤਾਂ ਇੱਥੇ ਜਿਹੜਾ ਹੈ ਇਹ ਲੀਜ਼ ਜਿਹੜੀ ਹੈ ਆਟੋਮੈਟਿਕਲੀ ਖਤਮ ਹੋ ਜਾਊਗੀ। ਇਹ ਉਹ ਸਾਡੀ ਨਗਰ ਕੌਂਸਲ, ਸਾਡੇ ਪ੍ਰਧਾਨ ਜੀ ਜੋ ਕਰ ਸਕਦੇ ਸੀ ਸ਼ਹਿਰ ਲਈ, ਉਹਨਾਂ ਨੇ ਕਰਤਾ, ਤੇ ਹੁਣ ਸਰਕਾਰ ਦੇ ਅੱਗੇ ਤੁਹਾਡੇ ਮਾਧਿਅਮ ਨਾਲ ਇਹ ਵੀ ਰਿਕੁਐਸਟ ਕਰਦੇ ਹਾਂ ਕਿ ਉਹਨੂੰ ਫਟਾਫਟ ਉੱਥੇ ਤੇਜ਼ੀ ਦੇ ਨਾਲ ਉਹਦਾ ਜਿਹੜਾ ਬਜਟ ਪਾਸ ਕਰਕੇ, ਉਹਦੇ ਨਕਸ਼ੇ ਪਾਸ ਕਰਾ ਕੇ ਉੱਥੇ ਇੱਕ ਸੁੰਦਰ ਬਿਲਡਿੰਗ ਬਣ ਸਕੇ।
ਜੋ ਮਿਊਨਿਸਪਲ ਕਮੇਟੀ ਸਾਡੀ ਹੈਗੀ ਆ, ਉਹਦੀ ਜਿਹੜੀ ਜ਼ਮੀਨ ਸੀਗੀ, ਉਹ ਅੱਜ ਜਿਹੜਾ ਉਹਦਾ ਲੀਜ਼ ਤੇ ਦਿੱਤੀ ਹੈ। ਇੱਕ ਰੁਪਈਆ ਪਰ ਈਅਰ, ਨੜਿਨਵੇਂ ਸਾਲਾ ਜਿਹੜੀ ਲੀਜ਼ ਹੁੰਦੀ ਹੈ, ਉਸ ਤੇ ਅੱਜ ਜਿਹੜੀ ਜ਼ਮੀਨ ਨਗਰ ਕੌਂਸਲ ਦੀ ਹੈਗੀ ਹੈ, ਸਕੂਲ ਵਾਸਤੇ ਅਸੀਂ ਅੱਜ ਉਹ ਦਿੱਤੀ ਹੈ। ਜ਼ਰੂਰ ਗੱਲ ਕਹੀ ਸੀ ਕਿ ਜੋ ਵੀ ਹੋਵੇ, ਕੋਈ ਵੀ ਹੋਵੇ ਪ੍ਰਧਾਨ ਆਉਣ ਵਾਲਾ ਜਾਂ ਕੋਈ ਈਓ ਹੋਵੇ ਆਉਣ ਵਾਲਾ, ਜਿਹੜਾ ਵੀ ਮੌਕੇ ਦਾ ਪ੍ਰਧਾਨ ਔਰ ਮੌਕੇ ਦਾ ਈਓ ਹੋਊਗਾ, ਉਹ ਇਸ ਸਕੂਲ ਦੇ ਵਿੱਚ ਜ਼ਰੂਰ ਮੈਂਬਰ ਹੋਊਗਾ, ਤਾਂ ਜੋ ਸਾਡੀ ਜਿਹੜੀ ਸਕੂਲ ਦੇ ਵਿੱਚ ਆ ਇੰਟਰਫੇਰੈਂਸ ਥੋੜੀ ਬਹੁਤੀ ਸਾਡਾ ਸਕੂਲ ਦੇ ਵਿੱਚ ਜਿਹੜਾ ਹੱਥ ਆ ਉਹ ਰਹਿ ਜਾਏ। ਇਹ ਜਿਹੜਾ ਸੀਗਾ, ਇਹ ਬਕਾਇਦਾ ਜਦੋਂ ਅਸੀਂ ਮਤਾ ਪਾਸ ਕੀਤਾ ਸੀਗਾ, ਉਸ ਮਤੇ ਦੇ ਵਿੱਚ ਹੀ ਇਹ ਚੀਜ਼ ਲਿਖਾਈ ਗਈ ਸੀ ਕਿ ਇਸ ਸਕੂਲ ਦੇ ਵਿੱਚ ਕੋਈ ਵੀ ਵਪਾਰਕ ਅਦਾਰਾ ਨਹੀਂ ਖੁੱਲੇਗਾ, ਕੋਈ ਵੀ ਜਿਹੜੀ ਹੈਗੀ ਹੈ ਵਪਾਰਕ ਗਤੀਵਿਧੀ ਨਹੀਂ ਹੋਏਗੀ। ਸ਼ੇਰਪੁਰ ਦੇ ਕੋਲ ਜਗ੍ਹਾ ਹੈ ਜੀ। ਜਦੋਂ ਆਪਾਂ ਬਾਬਾ ਮੁਰਾਦ ਸ਼ਾਹ ਤੋਂ ਸ਼ੇਰਪੁਰ ਨੂੰ ਜਾਂਦੇ ਆ, ਕਾਰਨਰ ਤੇ ਜਗ੍ਹਾ ਹੈ ਜਿੱਥੇ ਮੋਟਰ ਲੱਗੀ ਹੁੰਦੀ ਸੀ, ਔਰ ਇਹ ਤਕਰੀਬਨ ਤਕਰੀਬਨ ਪੈਂਹਠ ਮਰਲੇ ਦੇ ਕਰੀਬ ਜਗ੍ਹਾ ਹੈ।
ਸਰ, ਅੱਜ ਅਸੀਂ ਅ, ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਨਗਰ ਕੌਂਸਲ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਨਵਨੀਤ ਐਰੀ ਜੀ ਔਰ ਸਾਡੇ ਸਾਰੇ ਕਾਉਂਸਲਰ ਸਾਹਿਬਾਨਾਂ ਨੇ ਇੱਕ ਸ਼ਹਿਰ ਦੀ ਮੰਗ ਨੂੰ ਦੇਖਦੇ ਹੋਏ, ਇੱਕ ਬਹੁਤ ਵੱਡੀ ਸਮੱਸਿਆ ਸੀਗੀ ਕਿ ਸਾਡੀ ਸ਼ੇਰਪੁਰ ਕਲੋਨੀ ਦੇ ਵਿੱਚ ਜਿਹੜੇ ਬੱਚੇ ਹੈਗੇ ਆ, ਉਹ ਇੱਕ ਮੰਦਿਰ ਦੇ ਵਿੱਚ ਪੜ੍ਹਦੇ ਸੀ, ਜਿੱਥੇ ਜਗ੍ਹਾ ਬਹੁਤ ਘੱਟ ਸੀ। ਜਦੋਂ ਇਹ ਮਸਲਾ ਸਾਡੇ ਪ੍ਰਧਾਨ ਜੀ ਦੇ ਧਿਆਨ ਦੇ ਵਿੱਚ ਆਇਆ ਤੇ ਇਹਨਾਂ ਤੋਂ ਸਰਕਾਰ ਨੇ ਜਿੱਦਾਂ ਇਹਨਾਂ ਤੋਂ ਜ਼ਮੀਨ ਦੀ ਮੰਗ ਕੀਤੀ, ਪਹਿਲਾਂ ਉਹਨਾਂ ਨੇ ਸਰਕਾਰ ਨੇ ਥੋੜੀ ਮੰਗ ਕੀਤੀ ਸੀ, ਇਹਨਾਂ ਨੇ ਉਹ ਮਤਾ ਪਾਤਾ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਲੱਗਾ ਕਿ ਸਾਨੂੰ ਹੋਰ ਜਗ੍ਹਾ ਚਾਹੀਦੀ ਹੈ। ਸੋ ਉੱਥੇ ਤਕਰੀਬਨ ਚੌਂਹਠ ਪੁਆਇੰਟ ਨੌਂ ਮਰਲੇ ਜਗ੍ਹਾ ਜਿਹੜੀ ਹੈ, ਉਹ ਪ੍ਰਧਾਨ ਜੀ ਨੇ ਮਤਾ ਪਾ ਕੇ ਪੰਜਾਬ ਸਰਕਾਰ ਨੂੰ ਦਿੱਤੀ ਸੀ। ਉਹ ਜਿਹੜਾ ਮਤਾ ਹੈ, ਉਹ ਉੱਤੇ ਜਾਂਦਾ ਜਾਂਦਾ ਚੰਡੀਗੜ੍ਹ ਤੋਂ ਪਾਸ ਹੋ ਕੇ ਥੱਲੇ ਆ ਗਿਆ। ਸੋ ਇੱਕ ਸਾਡੀ ਸਰਕਾਰ ਦੀ ਕਮੇਟੀ ਹੁੰਦੀ ਹੈ, ਜਿਹਨੂੰ Price and Rent Fixation Committee ਕਹਿੰਦੇ ਆ।
ਜਿਹਦੇ ਵਿੱਚ ਮੈਂਬਰ ਪਾਰਲੀਮੈਂਟ ਜਾਂ ਉਹਨਾਂ ਦਾ ਨੁਮਾਇੰਦਾ, ਲੋਕਲ ਐਮਐਲਏ ਜਾਂ ਉਹਨਾਂ ਦਾ ਨੁਮਾਇੰਦਾ, ਸਾਡੇ ਨਗਰ ਕੌਂਸਲ ਦੇ ਪ੍ਰਧਾਨ, ਈਓ ਸਾਹਿਬ ਤੇ ਕੰਸਰਨਡ ਕਮਿਸ਼ਨਰ ਜਿਹੜੇ ਮਿਊਨਸੀਪਲ ਕਾਰਪੋਰੇਸ਼ਨ ਦੇ ਤੇ ਡੀਸੀ ਸਾਹਿਬ ਜਿਹੜੇ ਹੈ, ਇਹਦੇ ਮੈਂਬਰ ਹੁੰਦੇ ਨੇ। ਸੋ ਉਹਦੀ ਮੀਟਿੰਗ ਅੱਜ ਜਲੰਧਰ ਡਿਪਟੀ ਕਮਿਸ਼ਨਰ ਆਫਿਸ ਦੇ ਵਿੱਚ ਹੋਈ ਤੇ ਜਿਹਦੇ ਵਿੱਚ ਅੱਜ ਅਸੀਂ ਇਹ ਜਿਹੜਾ ਸਕੂਲ ਦੇ ਲਈ ਚੌਂਹਠ ਮਰਲਿਆਂ ਦੀ, ਪੈਂਹਠ ਮਰਲੇ ਦੇ ਲਗਭਗ ਜਗ੍ਹਾ ਜਿਹੜੀ ਹੈ, ਉਹ ਇੱਕ ਰੁਪਏ ਦੀ ਲੀਜ਼ ਦੇ ਉੱਤੇ ਸਰਕਾਰ ਨੂੰ ਦਿੱਤੀ ਹੈ। ਔਰ ਮੈਂ ਤੁਹਾਨੂੰ ਇਹ ਗੱਲ ਹੋਰ ਵੀ ਕਹਿਣੀ ਚਾਹੂੰਗਾ ਕਿ ਇਹ ਜਿਹੜਾ ਮਤਾ ਹੈਗਾ ਜਾਂ ਜੋ ਵੀ ਇਹਦਾ ਹੈਗਾ, ਇਹਦੇ ਵਿੱਚ ਇਹ ਵੀ ਹੈ ਕਿ ਮੋਟਰ ਤੋਂ ਇਲਾਵਾ, ਕਿਉਂਕਿ ਉੱਥੇ ਇੱਕ ਮੋਟਰ ਵੀ ਲੱਗੀ ਹੋਈ ਹੈ ਜਿਹਦੇ ਨਾਲ ਸਾਡੇ ਉੱਥੇ ਗਰੀਬ ਬਸਤੀ ਦੇ ਵਿੱਚ ਪਾਣੀ ਜਾਂਦਾ ਹੈ। ਜਿਹੜੀ ਜ਼ਮੀਨ ਹੈਗੀ ਚੌਂਹਠ ਪੁਆਇੰਟ ਨੌਂ ਮਰਲੇ, ਇਹ ਸਰਕਾਰੀ ਪ੍ਰਾਇਮਰੀ ਸਕੂਲ ਸ਼ੇਰਪੁਰ ਲਈ ਸਿੱਖਿਆ ਵਿਭਾਗ ਨੂੰ ਇੱਕ ਰੁਪਏ ਦੇ ਉੱਤੇ ਜਿਹੜੀ ਇਹ ਲੀਜ਼ ਦਿੱਤੀ ਹੈ। ਤੇ ਇਹਦੀ ਇੱਕ ਸ਼ਰਤ ਹੋਰ ਵੀ ਹੈ ਵੀ ਜੇ ਸਕੂਲ ਤੋਂ ਬਿਨਾਂ ਕਿਸੇ ਹੋਰ ਕਮਰਸ਼ੀਅਲ ਪਰਪਸ ਲਈ ਜਾਂ ਕਿਸੇ ਲਈ ਇਹ ਬਿਲਡਿੰਗ ਜਾਂ ਇਹ ਜਗ੍ਹਾ ਜਿਹੜੀ ਵਰਤੀ ਜਾਊਗੀ, ਤਾਂ ਇੱਥੇ ਜਿਹੜਾ ਹੈ ਇਹ ਲੀਜ਼ ਜਿਹੜੀ ਹੈ ਆਟੋਮੈਟਿਕਲੀ ਖਤਮ ਹੋ ਜਾਊਗੀ। ਇਹ ਇੱਕ ਸ਼ਰਤ ਰਖਾਈ ਹੈ। ਔਰ ਇਸ ਤੋਂ ਇਲਾਵਾ ਅਸੀਂ ਉੱਥੇ ਕਿਉਂਕਿ ਪ੍ਰਧਾਨ ਜੀ ਨੂੰ ਇਹ ਥੋੜ੍ਹਾ ਸੀਗਾ, ਪ੍ਰਧਾਨ ਜੀ ਨੇ ਉੱਥੇ ਇੱਕ ਆਬਜੈਕਸ਼ਨ ਵੀ ਦਿੱਤੀ ਕਿ ਇਹ ਜਿਹੜੀ ਕਮੇਟੀ ਹੈ, ਇਹਦੇ ਵਿੱਚ ਨਗਰ nagar council ਦਾ ਪ੍ਰਧਾਨ ਜਿਹੜਾ ਵੀ ਕੋਈ ਹੋਇਆ ਕਰੇ ਔਰ ਜਿਹੜੇ ਸਾਡੇ ਈਓ ਹੈ, ਇਹ ਉਸ ਕਮੇਟੀ ਦੇ ਮੈਂਬਰ ਹੋਣੇ ਚਾਹੀਦੇ ਹੈ ਔਰ ਉਹ ਜਿਹੜੀ ਜਗ੍ਹਾ ਹੈਗੀ ਹੈ ਉਹ ਇਸ ਮੰਤਵ ਤੋਂ ਬਿਨਾਂ, ਕਿਉਂਕਿ ਸਾਡਾ ਮਕਸਦ ਐਜੂਕੇਸ਼ਨ, ਉਹਨਾਂ ਬੱਚਿਆਂ ਦੀ ਅਪਲਿਫਟਮੈਂਟ, ਉਹ ਗਰੀਬ ਬੱਚੇ ਜਿਹੜੀ ਇੱਕ ਭੀੜੀ ਜਗ੍ਹਾ ਦੇ ਵਿੱਚ ਹੈਗੇ ਨੇ ਉਹ ਹੈ। ਸੋ ਸਾਡੀ ਨਗਰ ਕੌਂਸਲ, ਸਾਡੇ ਪ੍ਰਧਾਨ ਜੀ ਜੋ ਕਰ ਸਕਦੇ ਸੀ ਸ਼ਹਿਰ ਲਈ, ਉਹਨਾਂ ਨੇ ਕਰਤਾ। ਤੇ ਹੁਣ ਸਰਕਾਰ ਦੇ ਅੱਗੇ ਤੁਹਾਡੇ ਮਾਧਿਅਮ ਨਾਲ ਇਹ ਵੀ ਰਿਕੁਐਸਟ ਕਰਦੇ ਹਾਂ ਕਿ ਉਹਨੂੰ ਫਟਾਫਟ ਉੱਥੇ ਤੇਜ਼ੀ ਦੇ ਨਾਲ ਉਹਦਾ ਜਿਹੜਾ ਬਜਟ ਪਾਸ ਕਰਕੇ, ਉਹਦੇ ਨਕਸ਼ੇ ਪਾਸ ਕਰਾ ਕੇ ਉੱਥੇ ਇੱਕ ਸੁੰਦਰ ਬਿਲਡਿੰਗ ਬਣ ਸਕੇ, ਕਿਉਂਕਿ ਜਿਹੜੀ ਇਹ ਕਮਰਸ਼ੀਅਲ ਬਿਲਡਿੰਗ ਸੀ, ਸ਼ਹਿਰ ਦੇ ਸ਼ਹਿਰ ਦੇ ਜਿੰਨੇ ਨਾਗਰਿਕ ਹੈ ਉਹਨਾਂ ਦਾ ਇੱਥੇ ਹੱਕ ਸੀ। ਤੁਸੀਂ ਪ੍ਰਧਾਨ ਜੀ ਨੂੰ, ਸਾਡੇ ਕਾਂਗਰਸ ਪਾਰਟੀ ਦੇ ਨਵਨੀਤ ਐਰੀ ਜੀ ਨੂੰ ਇਹ ਬਲ ਦਿੱਤਾ ਸੀ ਤੇ ਉਹਨਾਂ ਨੇ ਸ਼ਹਿਰ ਲਈ ਇੱਕ ਚੰਗਾ ਫੈਸਲਾ ਜਿਹੜਾ ਉਹ ਲਿਆ। ਸੋ ਮੈਂ ਇਹਦੇ ਲਈ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਚਾਹੂੰਗਾ ਕਿ ਜੋ ਇਹਦੇ ਬਾਰੇ ਕੁਝ ਹੋਰ ਦੱਸਣਾ ਚਾਹੁੰਦੇ ਆ, ਉਹ ਦੱਸਣ।
ਡਾਕਟਰ ਸਾਹਿਬ, ਇੱਕ ਹਾਲ ਕੁਐਸਚਨ ਸੀਗਾ ਵੀ ਕੁਝ ਦਿਨ ਪਹਿਲਾਂ ਹਲਕਾ ਵਿਧਾਇਕ ਨਕੋਦਰ ਨੇ ਮੇਰੇ ਖਿਆਲ ਇਸ ਸਕੂਲ ਦਾ ਉਦਘਾਟਨ ਵੀ ਕੀਤਾ ਸੀਗਾ।
ਸਰ, ਆਹ ਪੱਤਰ ਹੈ, ਅੱਜ ਦੀ ਮੀਟਿੰਗ ਹੈ। ਹਜੇ ਇਹ ਜਿਹੜੀ ਜਗ੍ਹਾ ਹੈ, ਇਹ ਸਿੱਖਿਆ ਵਿਭਾਗ ਨੂੰ ਦਿੱਤੀ ਹੈ।
ਤੇ ਅੱਜ ਹੋਇਆ ਇਹਦਾ ਐਗਰੀਮੈਂਟ?
ਇਹ ਅੱਜ ਅਸੀਂ ਸਾਈਨ ਕੀਤੇ ਮਿੰਟਸ। ਇਹ ਮਿੰਟ ਸਾਈਨ ਹੋਣ ਤੋਂ ਬਾਅਦ ਐਗਰੀਮੈਂਟ ਦਸਾਂ ਦਿਨਾਂ ਨੂੰ ਹੋਣਾ, ਵੀਹਾਂ ਦਿਨਾਂ ਨੂੰ ਹੋਣਾ, ਇਹ ਡੀਸੀ ਸਾਹਿਬ ਜਾਣਦੇ ਆ, ਕਿਉਂਕਿ ਉਹਦੀ ਲੀਗਲ ਵੈਟਿੰਗ ਹੋਣੀ ਹੈ, ਦੋਨੋਂ ਪਾਰਟੀਆਂ ਦੇ ਪੱਖ ਰੱਖੇ ਜਾਣੇ ਆ। ਉਹਦੇ ਬਾਅਦ ਡਿਸਾਈਡ ਕੀਤਾ ਜਾਣਾ ਹੈ ਕਿ ਇਹ ਜਿਹੜੀ ਜਗ੍ਹਾ ਹੈ, ਇਹ ਸਿੱਖਿਆ ਵਿਭਾਗ ਨੇ ਬਣਾਉਣੀ ਹੈ, ਪੀ ਡਬਲਿਊ ਡੀ ਨੇ ਬਣਾਉਣੀ ਹੈ। ਸੋ ਭਾਜੀ, ਖਾਲੀ ਜਗ੍ਹਾ ਦਾ ਜੇ ਕਿਸੇ ਨੇ ਕੋਈ ਉਦਘਾਟਨ ਕਰ ਵੀ ਦਿੱਤਾ, ਉਹ ਉਹਨਾਂ ਦਾ ਵਡੱਪਨ ਹੈ। ਮੈਂ ਉਹਦੇ ਬਾਰੇ ਕੋਈ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਜੇ ਆਪਾਂ ਪਿੱਛੇ ਜਿਹਾ ਦੇਖੀਏ ਤਾਂ ਸਾਡੇ ਇੱਥੇ ਪਿੰਡ ਹੇਰਾਂ 'ਚ, ਸਾਡੇ ਆ ਧਾਰੀਵਾਲ ਦੇ ਵਿੱਚ, ਸ਼ੰਕਰ ਦੇ ਵਿੱਚ, ਸਰੀਂਹ ਦੇ ਵਿੱਚ ਬੜੇ ਸਾਰੇ ਉਦਘਾਟਨ ਹੋਏ ਆ। ਆਪਣੇ ਪੰਜਾਬ 'ਚ ਬੜੇ ਸਾਰੇ ਉਦਘਾਟਨ ਹੋਏ ਆ, ਕਈ ਬਾਥਰੂਮਾਂ ਦੇ ਉਦਘਾਟਨ ਕਰ ਗਏ। ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਮੈਂ ਤਾਂ ਜੋ ਅੱਜ ਮਕਸਦ ਸੀਗਾ ਕਿ ਕਾਂਗਰਸ ਪਾਰਟੀ ਨੇ ਜੇ ਸਾਡੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਸ਼ਹਿਰ ਦੇ ਵਿੱਚ ਮੌਕਾ ਦਿੱਤਾ ਸੀ। ਪ੍ਰਧਾਨ ਜੀ ਔਰ ਕੌਂਸਲਰਾਂ ਨੇ ਬੜੀ ਨੇਕ ਨੀਅਤ ਦੇ ਨਾਲ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਇੱਕ ਸ਼ਹਿਰ ਦੀ ਬੜੀ ਸਰਮਾਏਦਾਰ ਜਿਹੜੀ ਜ਼ਮੀਨ ਸੀਗੀ, ਜਿੱਥੋਂ ਬਹੁਤ ਇਨਕਮ ਜਨਰੇਟ ਹੋ ਸਕਦੀ ਸੀ, ਜਿੱਥੋਂ ਹੋਰ ਵਪਾਰਕ ਲਾਭ ਹੋ ਸਕਦੇ ਸੀਗੇ, ਆਪਾਂ ਉੱਥੇ ਦੁਕਾਨਾਂ ਬਣਾ ਦਿੰਦੇ, ਕਿਰਾਏ ਤੇ ਚੜ੍ਹ ਸਕਦੀਆਂ ਸੀ, ਬਟ ਅਸੀਂ ਸਿੱਖਿਆ ਨੂੰ ਔਰ ਆਪਣੇ ਗੁਰਬਤ ਚੋਂ ਨਿਕਲੇ ਹੋਏ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਇਹ ਵੱਡਾ ਫੈਸਲਾ ਲਿਆ, ਜੋ ਬਹੁਤ ਸ਼ਲਾਘਾਯੋਗ ਹੈ ਔਰ ਮੈਂ ਇਹਦੀ ਲੱਖ ਲੱਖ ਵਧਾਈ ਨਗਰ ਕੌਂਸਲ ਦੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਔਰ ਪ੍ਰਧਾਨ ਸਾਹਿਬ ਔਰ ਈਓ ਸਾਹਿਬ ਨੂੰ ਦਿੰਦਾ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਅ, ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਸਾਰਾ ਦੱਸ ਦਿੱਤਾ ਜੀ ਕਿ ਜੋ ਮਿਊਨਿਸਪਲ ਕਮੇਟੀ ਸਾਡੀ ਹੈਗੀ ਆ, ਉਹਦੀ ਜਿਹੜੀ ਜ਼ਮੀਨ ਸੀਗੀ, ਉਹ ਅੱਜ ਜਿਹੜਾ ਉਹਦਾ ਲੀਜ਼ ਤੇ ਦਿੱਤੀ ਹੈ। ਇੱਕ ਰੁਪਈਆ ਪਰ ਈਅਰ, ਨੜਿਨਵੇਂ ਸਾਲਾ ਜਿਹੜੀ ਲੀਜ਼ ਹੁੰਦੀ ਹੈ, ਉਸ 'ਤੇ ਅੱਜ ਜਿਹੜੀ ਜ਼ਮੀਨ ਨਗਰ ਕੌਂਸਲ ਦੀ ਹੈਗੀ ਹੈ ਸਕੂਲ ਵਾਸਤੇ, ਅਸੀਂ ਅੱਜ ਉਹ ਦਿੱਤੀ ਹੈ। ਔਰ ਮਾਨਯੋਗ ਡੀ ਸੀ ਸਾਹਿਬ ਦੀ ਮੀਟਿੰਗ ਸੀਗੀ ਔਰ ਬਕਾਇਦਾ doctor Sahib as a M P ਸਾਹਿਬ ਦੇ ਉੱਥੇ ਉੱਥੇ ਅ, ਨਾਲ ਮੇਰੇ ਪੇਸ਼ ਹੋਏ ਆ ਤੇ ਕਮੇਟੀ ਸੀਗੀ, ਕਮੇਟੀ ਨੇ ਸਾਰੀਆਂ ਗੱਲਾਂ ਸੁਣੀਆਂ ਧਿਆਨ ਦੇ ਨਾਲ।
ਰਿਪਰੈਜ਼ੈਂਟੇਟਿਵ
ਔਰ ਇੱਕ ਚੀਜ਼ ਡਾਕਟਰ ਸਾਹਿਬ ਨੇ ਵੀ ਅੱਗੇ ਦੱਸੀ, ਮ- ਮੈਨੂੰ ਇੱਕ ਚੀਜ਼ ਜ਼ਰੂਰ ਸੀ ਕਿ ਸਾਡੇ ਸ਼ਹਿਰ ਦੀ ਜ਼ਮੀਨ ਹੈ, ਇਹ ਆਪਾਂ ਦੇ ਤਾਂ ਲੱਗੇ ਹਾਂ ਸਿੱਖਿਆ ਅ, ਸਿੱਖਿਆ ਵਿਭਾਗ ਨੂੰ, ਪਰ ਇਹਦੇ ਵਿੱਚ ਸਾਡੇ ਸ਼ਹਿਰ ਦਾ ਜਿਹੜਾ ਹੈਗਾ ਉਹ ਹੱਥ ਰਹਿ ਜਾਣਾ ਚਾਹੀਦਾ। ਇਸ ਕਰਕੇ ਮੈਂ ਇੱਕ ਜ਼ਰੂਰ ਗੱਲ ਕਹੀ ਸੀ ਕਿ ਜੋ ਵੀ ਹੋਵੇ, ਕੋਈ ਵੀ ਹੋਵੇ ਪ੍ਰਧਾਨ ਆਉਣ ਵਾਲਾ ਜਾਂ ਕੋਈ ਈਓ ਹੋਵੇ ਆਉਣ ਵਾਲਾ, ਜਿਹੜਾ ਵੀ ਮੌਕੇ ਦਾ ਪ੍ਰਧਾਨ ਔਰ ਮੌਕੇ ਦਾ ਈਓ ਹੋਊਗਾ, ਉਹ ਇਸ ਸਕੂਲ ਦੇ ਵਿੱਚ ਜ਼ਰੂਰ ਮੈਂਬਰ ਹੋਊਗਾ, ਤਾਂ ਜੋ ਸਾਡੀ ਜਿਹੜੀ ਸਕੂਲ ਦੇ ਵਿੱਚ ਆ ਇੰਟਰਫੇਰੈਂਸ ਥੋੜ੍ਹੀ ਬਹੁਤੀ ਸਾਡਾ ਸਕੂਲ ਦੇ ਵਿੱਚ ਜਿਹੜਾ ਹੱਥ ਆ ਉਹ ਰਹਿ ਜਾਏ।
ਇਹ ਪ੍ਰਧਾਨ ਜੀ, ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਤੁਸੀਂ ਕੀਤਾ ਹੈਗਾ, ਇੱਕ ਆਪਾਂ ਕਹਿ ਸਕਦੇ ਹਾਂ ਨਵਾਂ ਉਪਰਾਲਾ ਕਹਿ ਸਕਦੇ ਕਿ ਨਵੀਂ ਅ, ਕਮੇਟੀ ਦੇ ਵਿੱਚ ਆਪਣਾ ਜਿਹੜਾ ਹੈਗਾ ਯੋਗਦਾਨ ਪਾਇਆ ਗਿਆ ਕਿ ਜਿਹੜਾ ਵੀ ਪ੍ਰਧਾਨ ਰਹੂਗਾ ਜਾਂ ਈਓ ਰਹੂਗਾ, ਉਹਦਾ ਯੋਗਦਾਨ ਹਮੇਸ਼ਾ ਰਹੂਗਾ, ਉਹ ਜੇਕਰ ਕੋਈ ਵੀ ਫੈਸਲਾ ਲਊਗਾ ਉਹਨੂੰ ਮੰਨਿਆ ਜਾਊਗਾ। ਇਹ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਸੀਗੀਆਂ।
ਬਿਲਕੁਲ ਜੀ, ਹਰੇਕ ਬੰਦੇ ਦਾ ਨਾ ਆਪਣਾ ਆਪਣਾ ਕੰਮ ਕਰਨ ਦਾ ਤਰੀਕਾ ਹੁੰਦਾ ਹੈ ਕਿ ਮੈਨੂੰ ਜੋ ਆਪਣੇ ਸ਼ਹਿਰ ਨਾਲ ਪਿਆਰ ਆ ਔਰ ਮੈਂ ਚਾਹੁੰਦਾ ਕਿ ਮੇਰੇ ਤੋਂ ਬਾਅਦ ਜਿਹੜੇ ਵੀ ਆਉਣ ਵਾਲੇ ਪ੍ਰਧਾਨ ਸਾਹਿਬ ਹੋਣਗੇ, ਈਓ ਸਾਹਿਬ ਹੋਣਗੇ, ਉਹ ਜ਼ਰੂਰ ਉਹ ਐਜ਼ ਏ ਕਸਟੋਡੀਅਨ ਕੰਮ ਕਰਨ। ਜਗ੍ਹਾ ਅਸੀਂ ਦੇ ਦਿੱਤੀ, ਬਣਾ ਲਿਆ ਸਕੂਲ ਉਹਨਾਂ ਨੇ ਬਣਾ ਲਿਆ, ਪਰ ਸਾਡਾ ਵਿੱਚ ਥੋੜ੍ਹਾ ਬਹੁਤਾ ਹੱਥ ਤਾਂ ਰਹਿਣਾ ਚਾਹੀਦਾ ਨਾ। ਇਸ ਕਰਕੇ ਹੀ ਮੈਂ ਇਹ ਪੁਆਇੰਟ ਉੱਥੇ ਉਹਨਾਂ ਨੂੰ ਨੋਟ ਕਰਾਇਆ ਕਿ ਸਾਡਾ ਮ- ਮੌਕੇ ਦਾ ਪ੍ਰਧਾਨ ਔਰ ਮੌਕੇ ਦਾ ਈਓ ਜਿਹੜਾ ਵੀ ਹੋਏਗਾ, ਉਹ ਸਕੂਲ ਦਾ ਮੈਂਬਰ ਜ਼ਰੂਰ ਹੋਏਗਾ।
ਸਰ, ਸਕੂਲ ਦੇ ਵਿੱਚ ਕਹਿੰਦੇ ਇੱਕ ਮਿੰਟ, ਸਕੂਲ ਦੇ ਜਿਹੜੀ ਜ਼ਮੀਨ ਹੈ, ਸਕੂਲ ਦੇ ਆਪਣੇ ਕੰਪਲੈਕਸ ਵਿੱਚ ਕੋਈ ਵਪਾਰਕ ਤੌਰ ਤੇ ਤਾਂ ਕੋਈ ਕਹਿੰਦੇ ਆ ਕੋਈ ਦੁਕਾਨਾਂ ਵਗੈਰਾ ਜਾਂ ਇੱਦਾਂ ਦੇ ਕੋਈ ਪ੍ਰਪੋਜ਼ਲ ਤਾਂ ਨਹੀਂ?
ਹੁਣ ਹੋਰ ਵੀ ਕਿਸੇ ਨੂੰ ਜਗ੍ਹਾ ਦਿੱਤੀ ਜਾਊ?
ਤੁਸੀਂ ਕਹਿ ਹੀ ਦਿੱਤਾ।
ਬਿਲਕੁਲ ਨਹੀਂ ਜੀ, ਇਹ ਜਿਹੜਾ ਸੀਗਾ ਇਹ ਬਕਾਇਦਾ ਜਦੋਂ ਅਸੀਂ ਮਤਾ ਪਾਸ ਕੀਤਾ ਸੀਗਾ, ਉਸ ਮਤੇ ਦੇ ਵਿੱਚ ਹੀ ਇਹ ਚੀਜ਼ ਲਿਖਾਈ ਗਈ ਸੀ ਕਿ ਇਸ ਸਕੂਲ ਦੇ ਵਿੱਚ ਕੋਈ ਵੀ ਵਪਾਰਕ ਅਦਾਰਾ ਨਹੀਂ ਖੁੱਲ੍ਹੇਗਾ, ਕੋਈ ਵੀ ਜਿਹੜੀ ਹੈਗੀ ਹੈ ਵਪਾਰਕ ਗਤੀਵਿਧੀ ਨਹੀਂ ਹੋਏਗੀ, ਸਿਰਫ ਸਕੂਲ ਬਣੇਗਾ। ਅਗਰ ਇਸ ਨੂੰ ਸਕੂਲ ਵਾਲੇ ਜਾਂ ਕੋਈ ਹੋਰ ਬੰਦਾ ਇੰਟਰਪਟ ਕਰਦਾ ਹੈ ਤੇ ਕਮੇਟੀ ਜਿਹੜਾ ਹੈਗਾ ਉਹਦਾ ਤੁਰੰਤ ਉਹਦਾ ਕਬਜ਼ਾ ਜਿਹੜਾ ਆਪਣੇ ਉਹਨਾਂ ਕੋਲ ਛੁਡਾ ਲਏਗੀ ਔਰ ਜਿਹੜੀ ਹੈ ਸਾਡੇ ਇਹਨਾਂ ਨਾਲ ਜੋ ਲੀਜ਼ ਹੈ ਉਹ ਖਤਮ ਹੋ ਜਾਏਗੀ।
ਲੀਜ਼ ਖਤਮ ਹੋ ਜਾਏਗੀ।
ਇਹ ਯੂਨੈਨਿਮਸਲੀ ਆਪਣੇ ਕਹਿੰਦੇ ਤੁਹਾਨੂੰ nagar council
ਹਾਂਜੀ।
ਬਿਲਕੁਲ ਬਿਲਕੁਲ ਜੀ, ਸਤਾਰਾਂ ਦੇ ਸਤਾਰਾਂ ਕੌਂਸਲਰ ਸਹਿਮਤ ਹੋਏ ਜੀ।
ਸਰ, ਇਹ ਕਿਹੜੀ ਜਗ੍ਹਾ ਆ, ਕੀ ਲੋਕੇਸ਼ਨ ਆ, ਕਿੰਨੇ ਮਰਲੇ ਜਗ੍ਹਾ ਆ?
ਇਹ ਸ਼ੇਰਪੁਰ ਦੇ ਕੋਲ ਜਗ੍ਹਾ ਹੈ ਜੀ। ਜਦੋਂ ਆਪਾਂ ਬਾਬਾ ਮੁਰਾਦ ਸ਼ਾਹ ਤੋਂ ਸ਼ੇਰਪੁਰ ਨੂੰ ਜਾਂਦੇ ਆ, ਕਾਰਨਰ ਤੇ ਜਗ੍ਹਾ ਹੈ ਜਿੱਥੇ ਮੋਟਰ ਲੱਗੀ ਹੁੰਦੀ ਸੀ ਔਰ ਇਹ ਤਕਰੀਬਨ ਤਕਰੀਬਨ ਪੈਂਹਠ ਮਰਲੇ ਦੇ ਕਰੀਬ ਜਗ੍ਹਾ ਹੈ।
ਅੱਜ ਪ੍ਰਧਾਨ ਜੀ, ਬਾਕੀ ਕੌਂਸਲਰ ਵੀ ਆਏ?
ਜਸਟ ਹੁਣੀ ਜਲੰਧਰ ਤੋਂ ਆਂਦੇ ਪਏ ਸੀਗੇ ਜੀ।
ਅਸੀਂ ਜਲੰਧਰ ਤੋਂ ਜਲੰਧਰ।
ਆਉਂਦੇ ਆਉਂਦੇ ਡਾਕਟਰ ਸਾਹਿਬ ਨੇ ਕਿਹਾ ਵੀ ਆਪਾਂ ਅ, ਵੀ ਸ਼ਹਿਰ ਵਾਲਿਆਂ ਨੂੰ ਵੀ ਦੱਸ ਦਈਏ ਵੀ ਆਪਾਂ ਆਹ ਕੰਮ ਕਰਕੇ ਆਏ ਆ। ਜਸਟ ਹੁਣੇ ਹੀ ਅਸੀਂ ਉਤਰੇ ਸੀ, ਮੈਂ ਡਾਕਟਰ ਸਾਹਿਬ ਤੇ ਤੁਹਾਡੇ ਨਾਲ ਚਾਹ ਦਾ ਕੱਪ ਸਾਂਝਾ ਕਰ ਲਿਆ।
ਇਹ ਜਿਹੜਾ ਫੈਸਲਾ ਲਿਆ ਗਿਆ, ਸਾਰੇ ਐਮਸੀਆਂ ਦੇ ਸਹਿਯੋਗ ਨਾਲ ਲਿਆ ਗਿਆ ਜਾਂ ਕਿਸ ਤਰ੍ਹਾਂ?
ਬਿਲਕੁਲ ਜੀ, ਸਤਾਰਾਂ ਦੇ ਸਤਾਰਾਂ ਐਮਸੀ ਜਿਹੜੇ ਆ ਉਹ ਸਹਿਮਤ ਹੋਏ ਇਸ ਤੇ। ਦੇਖੋ, ਸਿੱਖਿਆ ਦਾ ਕੰਮ ਆ ਜੋ ਕਿ ਇੱਕ ਬੁਨਿਆਦੀ ਜ਼ਰੂਰਤ ਹੈ ਆਪਣੀ, ਉਸ ਦੇ ਉੱਪਰ ਕੋਈ ਵੀ ਐਮਸੀ ਸਾਹਿਬਾਨ ਇੱਦਾਂ ਦਾ ਨਹੀਂ ਹੈ ਜਿਹੜਾ ਉਸ ਤੇ ਨਾ ਕਰੇਗਾ। ਸਾਰੇ ਐਮਸੀਆਂ ਨੇ ਬਿਲਕੁਲ ਮੋਹਰ ਲਾਈ ਇਸ ਫੈਸਲੇ ਤੇ ਕਿ ਹਾਂ, ਜਗ੍ਹਾ ਜਿਹੜੀ ਆ ਉਹ ਸਕੂਲ ਨੂੰ ਦੇਣੀ ਉਚਿਤ ਹੋਵੇਗੀ।
ਓਕੇ।